ਬਹੁਤ ਹੀ ਮਾੜਾ, ਇੱਕ ਬਹੁਤ ਹੀ ਭੈੜਾ ਕ੍ਰਾਈਮ ਇੱਥੇ nangal ਦੇ ਵਿੱਚ ਹੋਇਆ ਹੈਗਾ ਤੇ ਜਿਹਦੇ ਵਿੱਚ ਵਿਕਾਸ ਬੱਗਾ ਜੀ ਦੀ ਜਾਨ ਗਈ ਹੈਗੀ ਹੈ। ਉਹਦੇ ਵਿੱਚ ਆਪਾਂ ਤਫਤੀਸ਼ ਨੂੰ ਬਹੁਤ ਹੀ ਸੀਰੀਅਸਲੀ, ਬਹੁਤ ਹੀ ਗੰਭੀਰਤਾ ਨਾਲ ਲੈ ਰਹੇ ਹਾਂ। ਸਾਡੇ ਐਸਐਸਪੀ ropar ਕੱਲ੍ਹ ਰਾਤ ਤੋਂ ਇਹਦੇ ਤੇ ਲੱਗੇ ਹੋਏ ਹੈ। ਇਹਦੇ ਲਈ ਮੈਂ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਸਪੈਸ਼ਲੀ ਬਟਾਲੇ ਤੋਂ ਤੇ ਅੰਮ੍ਰਿਤਸਰ ਤੋਂ ਦੋ ਟੀਮਾਂ ਸਾਡੇ ਮਾਨਯੋਗ ਡੀਜੀਪੀ punjab ਸ਼੍ਰੀ ਗੌਰਵ ਯਾਦਵ ਸਰ ਨੇ ਇੱਥੇ ਭੇਜੀ ਹੈਗੀ ਹੈ। ਸਾਡੇ Special DGP Law and Order Shri Arpit Shukla ਸਾਹਿਬ ਵੀ ਜਿਹੜੇ ਹੈਗੇ, ਉਹਨਾਂ ਨੇ ਵੀ ਇੱਥੇ ਸਪੈਸ਼ਲ ਟੀਮਸ ਜਿਹੜੀ ਹੈਗੀ ਹੈ ਭੇਜੀ ਹੈਗੀ ਹੈ। ਇੱਥੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਤੇ ਸੀਆਈਡੀ ਦੀ ਟੀਮਸ ਜਿਹੜੀ ਹੈਗੀ ਹੈ ਉਹ ਵੀ ਭੇਜੀ ਗਈ ਹੈਗੀ ਹੈ। ਉਹ ਵੀ ਇਸ ਤਫਤੀਸ਼ ਦੇ ਵਿੱਚ ਆਪਣਾ ਪੂਰਾ ਪੂਰਾ ਸਹਿਯੋਗ ਦੇ ਰਹੀ ਹੈਗੀ। ਇਸ ਤੋਂ ਇਲਾਵਾ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਹੈ, ਉਹ ਵੀ ਅੱਜਕੱਲ੍ਹ ਹਿਊਮਨ ਇਨਵੈਸਟੀਗੇਸ਼ਨ ਦੇ ਨਾਲ ਨਾਲ ਵੀ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈਗੀ ਹੈ। ਇਸ ਕਰਕੇ ਟੈਕਨੀਕਲ ਇਨਵੈਸਟੀਗੇਸ਼ਨ ਟੀਮਸ ਵੀ ਸਾਡੀ ਇਸ ਕੰਮ ਤੇ ਲੱਗੀ ਹੋਈ ਹੈ ਤੇ ਸਾਨੂੰ ਕੁਝ ਅਹਿਮ ਸੁਰਾਗ ਮਿਲੇ ਹੈਗੇ, ਕੁਝ ਬੰਦੇ ਵੀ ਅਸੀਂ ਹੁਣੀ ਅੱਜ ਹੀ ਰਾਉਂਡ ਅਪ ਕੀਤੇ ਹੈਗੇ, ਉਹਨਾਂ ਬੰਦਿਆਂ ਦੀ ਇੰਟਰੋਗੇਸ਼ਨ ਵੀ ਚੱਲ ਰਹੀ ਹੈ ਤੇ ਸਾਨੂੰ ਪੂਰੀ ਪੂਰੀ ਉਮੀਦ ਹੈਗੀ ਹੈ ਕਿ ਅਸੀਂ ਇਸ ਕੇਸ ਨੂੰ ਬਹੁਤ ਜਲਦ ਹੀ ਜਿਹੜਾ ਹੈਗਾ ਟਰੇਸ ਕਰਨ ਦੇ ਨੇੜੇ ਪਹੁੰਚ ਜਾਵਾਂਗੇ। ਮੈਨੂੰ ਆਪਣੇ ਅਫਸਰਾਂ ਤੇ ਪੂਰਾ ਭਰੋਸਾ ਹੈ ਕਿ ਅਸੀਂ ਇਸ ਕੇਸ ਨੂੰ ਬਹੁਤ ਜਲਦ ਟਰੇਸ ਕਰਾਵਾਂਗੇ। ਇਹ ਜਿਹੜੇ ਕਲਪ੍ਰਿਟਸ ਹੈਗੇ, ਇਹ ਬਹੁਤ ਜਲਦ ਸਲਾਖਾਂ ਦੇ ਪਿੱਛੇ ਹੋਣਗੇ। ਤੇ ਸਿਰਫ ਕਲਪ੍ਰਿਟਸ ਹੀ ਨਹੀਂ, ਜੇਕਰ ਇਹਦੇ ਪਿੱਛੇ ਕੋਈ ਹੋਰ ਸਾਜ਼ਿਸ਼ ਹੈਗੀ ਹੈ, ਜੋ ਵੀ ਸਾਜ਼ਿਸ਼ ਕਰਤਾਵਾ ਹੈਗੇ, ਅਸੀਂ ਉਹਨਾਂ ਨੂੰ ਵੀ ਜੋ ਵੀ ਕਾਨੂੰਨ ਦੇ ਮੁਤਾਬਿਕ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਹੋਗੀ, ਉਹ ਦਵਾਵਾਂਗੇ। ਇਸ ਤੋਂ ਇਲਾਵਾ ਅੱਜ ropar ਦੇ, nangal ਦੇ ਰੈਸੀਡੈਂਟਸ ਹੈਗੇ, ਇਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ ਹੈ ਕਿ ਇੱਥੇ ਜੋ ਵੀ ਸਟਰੀਟ ਕ੍ਰਾਈਮ ਹੋਇਆ ਹੈ, ਲਾਅ ਐਂਡ ਆਰਡਰ the situation ਦੇ ਵਿੱਚ ਕੁਝ ਪ੍ਰੋਬਲਮਸ ਆਈ ਹੈ, ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਹੈ। ਉਸ ਕਰਕੇ ਜਿਹੜਾ ਇੱਥੇ ਪ੍ਰੋਬਲਮਸ ਆਈ ਹੈ, ਉਸ ਕਰਕੇ ਅਸੀਂ ਇੱਕ ਡੀਐਸਪੀ ਅੱਜ ਤੋਂ ਹੀ ਇਮੀਡੀਏਟਲੀ ਇੱਥੇ ਸਟੇਸ਼ਨ ਕਰ ਰਹੇ ਹੈਗੇ। ਉਹ ਡੀਐਸਪੀ ਸਾਹਿਬ ਇੱਥੇ 24 ਘੰਟੇ ਇੱਥੇ ਹੀ ਸਟੇਸ਼ਨ ਰਹਿਣਗੇ। ਇੱਥੇ ਜਿਹੜੀ ਪੁਲਿਸਿੰਗ ਦੀ, ਪੇਟਰੋਲਿੰਗ ਦੀ ਪ੍ਰੋਬਲਮ ਹੈਗੀ ਹੈ ਕਿ ਪੇਟਰੋਲਿੰਗ ਘੱਟ ਹੋ ਰਹੀ ਹੈ, ਪਹਿਲਾਂ ਜਿੱਥੇ ਹੋ ਰਹੀ ਸੀ ਹੋ ਨਹੀਂ ਰਹੀ ਹੈ, ਉਹ ਇਮੀਡੀਏਟਲੀ ਸ਼ੁਰੂ ਕਰਵਾ ਦਿੱਤੀ ਜਾਊਗੀ। ਔਰ ਉਸ ਤੋਂ ਇਲਾਵਾ ਤੁਹਾਡੇ ਐਸਐਸਪੀ ਸਾਹਿਬ ਇੱਥੇ ਮੌਜੂਦ ਹੈਗੇ, ਉਹਨਾਂ ਨੇ ਵੀ ਉਹ ਸਾਰੀ ਪ੍ਰੋਬਲਮ ਸੁਣੀ ਹੈਗੀ ਹੈ। ਜਿੱਥੇ ਵਾਧੂ ਫੋਰਸ ਲਾਉਣ ਦੀ ਲੋੜ ਹੈਗੀ ਹੈ, ਉਹ ਵੀ ਅੱਜ ਤੋਂ ਹੀ ਲਗਾ ਦਿੱਤੀ ਜਾਊਗੀ ਔਰ ਪ੍ਰੋਪਰ ਪੇਟਰੋਲਿੰਗ ਦਿਨ ਰਾਤ ਕੀਤੀ ਜਾਊਗੀ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸਨੈਚਿੰਗ ਦੀ, ਲੁੱਟਾਂ ਖੋਹਾਂ ਦੀ ਵਾਰਦਾਤਾਂ ਹੋਈ ਹੈ, ਉਹ ਸਾਰੀ ਦਿਨ ਰਾਤ ਇੱਕ ਕਰਕੇ ਜਿਹੜੀ ਹੈਗੀ ਹੈ ਟਰੇਸ ਕੀਤੀ ਜਾਊਗੀ। ਜਿਨ੍ਹਾਂ ਵੀ ਬਦਮਾਸ਼ਾਂ ਨੇ, ਅਕਿਊਜ਼ਡ ਪਰਸਨਸ ਨੇ ਇਹ ਵਾਰਦਾਤਾਂ ਕੀਤੀ ਹੈ, ਉਹ ਜਲਦ ਤੋਂ ਜਲਦ ਸਲਾਖਾਂ ਦੇ ਅੰਦਰ ਕੀਤੇ ਜਾਣਗੇ। Thank you.
ਔਰ ਅਸੀਂ ਇਨਵੈਸਟੀਗੇਸ਼ਨ ਟੀਮਸ ਬਣਾਈਆਂ ਔਰ ਬਹੁਤ ਛੇਤੀ ਇਸ ਨੂੰ ਅਸੀਂ ਟਰੇਸ ਕਰਾਂਗੇ। ਮੈਂ nangal ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਅਸੀਂ ਪਰਿਵਾਰ ਦੇ ਨਾਲ ਖੜੇ ਸੀਗੇ, ਅੱਜ ਵੀ ਖੜੇ ਹਾਂ ਔਰ ਹਮੇਸ਼ਾ ਖੜੇ ਰਹਾਂਗੇ ਔਰ ਬਹੁਤ ਛੇਤੀ ਇਸ ਕੇਸ ਨੂੰ ਅਸੀਂ ਟਰੇਸ ਕਰਾਂਗੇ।
Thank you.